ਆ ਗਏ? ਕੀ ਦੱਸਿਆ ਡਾਕਟਰ ਨੇ?
ਹਾਂ, ਇਨਫੈਕਸ਼ਨ ਆਈ ਹੈਗੀ ਆ, ਪਰ ਡਾਕਟਰ ਨੇ ਕਿਹਾ ਕਿ ਬਾਹਰ ਦਾ ਕੁਝ ਨਹੀਂ ਖਾਣਾ ਹੈਗਾ, ਘਰ ਦੀਆਂ ਬਣੀ ਚੀਜ਼ ਹੀ ਖਾਣੀ ਹੈਗੀ ਆ।
ਇਨਫੈਕਸ਼ਨ ਤਾਂ ਹੋਣੀ ਆ ਫਿਰ, ਜਦੋਂ ਛੱਤੀ ਵਾਰੀ ਰੋਕਿਆ ਵੀ ਬਾਹਰ ਦੀਆਂ ਚੀਜ਼ਾਂ ਨਹੀਂ ਖਾਣੀਆਂ। ਕਦੀ ਟਿੱਕੀਆਂ ਲਿਆ ਦਿਓ, ਕਦੀ ਬਰਗਰ ਲਿਆ ਦਿਓ, ਕਦੀ ਨਿਊਡਲ ਲਿਆ ਦਿਓ, ਇਹੋ ਜਿਹਾ ਕੁਝ ਖਾਣਾ ਤੇ ਫਿਰ ਇਨਫੈਕਸ਼ਨ ਹੀ ਹੋਣੀ ਹੈ। ਹੁਣ ਗੱਲ ਸੁਣ ਮੇਰੀ ਧਿਆਨ ਨਾਲ, ਹੁਣ ਬਾਹਰ ਦੀਆਂ ਚੀਜ਼ਾਂ ਬਿਲਕੁਲ ਬੰਦ ਕਰ ਦੇ ਤੇ ਡਾਕਟਰ ਦੇ ਅਕੋਰਡਿੰਗ ਚੱਲ। ਡਾਕਟਰ ਨੇ ਜਿੱਦਾਂ ਦੱਸਿਆ ਨਾ, ਉਦਾਂ ਹੀ ਕਰਨਾ। ਬਹੁਤ ਸਿਆਣਾ ਡਾਕਟਰ ਆ, ਉਹਦੀ ਗੱਲ ਮੰਨ, ਹੁਣ ਜਿੱਦਾਂ ਉਹ ਕਹਿੰਦਾ ਉਦਾਂ ਹੀ ਕਰ। ਆ ਗਏ ਤੁਸੀਂ? ਕੀ ਕਹਿੰਦਾ ਫਿਰ ਡਾਕਟਰ?
ਹਾਂ, ਡਾਕਟਰ ਨੇ ਕਿਹਾ ਕਿ ਵੀਕਨੈਸ ਹੈ ਬਹੁਤ ਜ਼ਿਆਦਾ ਤੇ ਤੁਸੀਂ ਹੁਣ ਕਰਨੀ ਹੈਗੀ ਬੈੱਡ ਰੈਸਟ, ਕੋਈ ਘਰ ਦਾ ਕੰਮ ਨਹੀਂ ਕਰਨਾ ਹੈਗਾ। ਫਿਰ ਉਹਨੇ ਪੁੱਛਿਆ ਕਿ ਤੁਹਾਡੇ ਘਰ ਕੌਣ ਕੌਣ ਹੈ? ਮੈਂ ਕਿਹਾ ਮੇਰੇ ਹਸਬੰਡ ਹੈ ਤੇ ਬੱਚੇ ਆ। ਉਹ ਕਹਿੰਦੇ ਕੰਮ ਹੁਣ ਥੋੜੇ ਦਿਨ ਆਪਣੇ ਹਸਬੰਡ ਕੋਲੋਂ ਉਹ ਕਰ ਲੈਣ ਤੇ ਮੈਂ ਕਰਨੀ ਹੈਗੀ ਹੈ ਟੋਟਲੀ ਰੈਸਟ। ਹੁਣ ਡਾਕਟਰ ਨੇ ਕਿਹਾ ਹੈ ਤੇ ਥੋੜੇ ਦਿਨ ਕੰਮ ਹੁਣ ਤੁਸੀਂ ਸੰਭਾਲ ਲਿਓ।
ਉਹ ਬਹੁਤੀਆਂ ਦੀਆਂ ਵੀ ਡਾਕਟਰਾਂ ਦੀਆਂ ਮੰਨੀ ਦੀਆਂ, ਇਹ ਤਾਂ ਮਰੀਜ਼ਾਂ ਨੂੰ ਉਹਦੇ ਪਿੱਛੇ ਲਾਉਂਦੇ ਆ। ਜਦੋਂ ਕੋਈ ਬਿਮਾਰੀ ਨਾ ਨਿਕਲੇ ਤੇ ਕਹਿਣਗੇ ਤੁਹਾਨੂੰ ਵੀਕਨੈਸ ਹੋ ਗਈ ਹੈ ਜੀ। ਮੈਨੂੰ ਤਾਂ ਸਾਲਾ ਡਾਕਟਰ ਹੀ ਇਹ ਝੋਲਾ ਛਾਪ ਲੱਗਦਾ। ਤੂੰ ਛੱਡ ਇਹਨੂੰ, ਆਪਾਂ ਕਿਸੇ ਹੋਰ ਡਾਕਟਰ ਕੋਲ ਚੱਲਦੇ ਆਂ।